ਪੰਜ ਸਾਹਿਬਾਨਾਂ ਦਾ ਬਿਆਨ ਆਇਆ ਵਾ ਕਿ ਗੁਰੂ ਘਰਾਂ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਨਹੀਂ ਚਲਾਇਆ ਜਾਊਗਾ, ਨੀਲੇ ਰੰਗ ਦੇ ਨਿਸ਼ਾਨ ਸਾਹਿਬ ਚਲਾਓ। ਹੁਣ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਦੇ ਕਿੰਨੇ ਗੁਰੂ ਘਰ ਇਸ ਗੱਲ ਤੇ ਅਮਲ ਕਰਦੇ ਆ? ਪੰਜ ਸਾਹਿਬਾਨਾਂ ਦਾ ਕਹਿਣਾ ਵਾ ਕਿ ਇਹ ਕੇਸਰੀ ਰੰਗ ਜਿਹੜਾ ਨਾ ਭਗਵੇ ਰੰਗ ਦਾ ਭੁਲੇਖਾ ਪਾਉਂਦਾ ਵਾ। ਹੁਣ ਸਾਡਾ ਨਾ ਮਹਾਰਾਸ਼ਟਰ ਇੱਕ ਸ਼ੋਅ ਸੀ, ਟੈਲੈਂਟ ਦਾ ਸ਼ੋਅ ਸੀ, ਜਿਹਦੇ ਵਿੱਚ ਅਸੀਂ ਆਪਣੀ ਪਰਫਾਰਮੈਂਸ ਤੋਂ ਬਾਅਦ ਕੇਸਰੀ ਨਿਸ਼ਾਨ ਸਾਹਿਬ ਚਲਾਏ ਔਰ ਸਾਡੇ ਤੋਂ ਬਾਅਦ ਸੀ ਮਲਖਮ ਗਰੁੱਪ ਦੀ ਵਾਰੀ, ਤੇ ਮਲਖਮ ਗਰੁੱਪ ਨੇ ਵੀ ਜਿਹੜੇ ਉਹਨਾਂ ਦੇ ਝੰਡੇ ਸੀ ਨਾ, ਉਹ ਸਾਡੇ ਨਿਸ਼ਾਨ ਸਾਹਿਬਾਂ ਵਾਂਗੂ ਹੀ ਬਣਾਏ ਸੀ। ਔਰ ਉਹ ਜਦੋਂ ਉਹਨਾਂ ਨੇ ਚਲਾਏ ਨਾ, ਉਹ ਰੰਗ ਬਿਲਕੁਲ ਸੇਮ ਸੀਗਾ ਸਾਡੇ ਨਿਸ਼ਾਨ ਸਾਹਿਬਾਂ ਦਾ ਤੇ ਉਹਨਾਂ ਦੇ ਝੰਡਿਆਂ ਦਾ, ਕੋਈ ਫਰਕ ਨਹੀਂ ਸੀ ਰੰਗ ਦੇ ਵਿੱਚ। ਤੇ ਮੈਂ ਵੀ ਉਦੋਂ ਉਸ ਟਾਈਮ ਅਸੀਂ ਮਹਿਸੂਸ ਕੀਤੀ ਇਹ ਗੱਲ ਕਿ ਯਾਰ ਇਹ ਸਾਡੇ ਨਿਸ਼ਾਨ ਸਾਹਿਬ ਵਰਗੇ ਰੰਗ ਆ। ਪਰ ਜੇ ਇਹ ਬਿਆਨ ਪੰਜ ਸਾਹਿਬਾਨਾਂ ਨੇ ਦਿੱਤਾ ਤੇ ਬਿਆਨ ਬਹੁਤ ਵਧੀਆ ਵਾ, ਬਹੁਤ ਚੜ੍ਹਦੀ ਕਲਾ ਦਾ ਬਿਆਨ ਆ। ਔਰ ਕੌਮ ਹੁਣ ਇਸ ਗੱਲ ਤੇ ਪਹਿਰਾ ਦੇਵੇ, ਕਿਸੇ ਵੀ ਦੁਕਾਨ ਦੇ ਉੱਤੋਂ ਕੇਸਰੀ ਨਿਸ਼ਾਨ ਸਾਹਿਬ ਨਾ ਖਰੀਦੇ, ਨੀਲੇ ਰੰਗ ਦੇ ਨਿਸ਼ਾਨ ਸਾਹਿਬ ਖਰੀਦੋ। ਤੇ ਚੜ੍ਹਦੀ ਕਲਾ ਦੀ ਡਾਇਰੈਕਸ਼ਨ ਤੁਹਾਨੂੰ ਪਹਿਲਾਂ ਵੀ ਦੱਸੀ ਸੀ, ਉਹ ਡਾਇਰੈਕਸ਼ਨ ਰੱਖੋ। ਹੁਣ ਆਓ ਆਪਾਂ ਸਾਹਿਬਾਨਾਂ ਦਾ ਇਸ ਗੱਲ ਦਾ ਪੂਰਾ ਪਹਿਰਾ ਦਿੰਦੇ ਹੋਇਆਂ ਗੁਰੂ ਘਰਾਂ ਦੇ ਵਿੱਚ ਆਪਣੇ ਮੋਟਰਸਾਈਕਲਾਂ ਤੇ, ਆਪਣੀਆਂ ਗੱਡੀਆਂ ਤੇ, ਆਪਣੇ ਟਰੈਕਟਰ ਟਰਾਲੀਆਂ ਤੇ ਨਿਸ਼ਾਨ ਸਾਹਿਬ ਹੋਣਗੇ ਤਾਂ ਨੀਲੇ ਰੰਗ ਦੇ ਹੋਣਗੇ।